ਸੋ ਬੇਟੀਆਂ ਅੱਜ ਦੀ ਪ੍ਰੈਸ ਕਾਨਫਰੈਂਸ ਹੈ ਜੀ 5 ਤਰੀਕ ਨੂੰ ਇੱਕ ਮੈਂ ਨੇਮ ਡੂ ਟੂ ਸਿਕਿਉਰਿਟੀ ਰੀਜਨਸ ਨਹੀਂ ਡਿਸਕਲੋਸ ਕਰਾਂਗੀ ਬਟਿੰਡੇ ਦੇ ਇੱਕ ਬਿਜ਼ਨਸਮੈਨ ਨੂੰ ਫਰੋਤੀ ਦੀ ਕਾਲ ਆਈ ਸੀਗੀ ਉਹਨਾਂ ਦੇ ਫੋਨ ਤੇ ਫ্রম ਅਨ ਅਨਨੋਨ ਇੰਟਰਨੈਸ਼ਨਲ ਨੰਬਰ ਜਿਨ੍ਹਾਂ ਨੇ ਧਮਕੀ ਦਿੱਤੀਆਂ ਸੀਗੇ ਉਸ ਬੰਦੇ ਨੂੰ ਔਰ ਆਪਣੇ ਆਪ ਨੂੰ ਜਿਹੜਾ ਕਾਲਰ ਸੀ ਉਹਨੇ ਆਪਣਾ ਨਾਮ ਗੋਪੀ ਲਾਹੋਰੀਆ ਦੱਸ ਕੇ ਜਿਹੜਾ ਸਾਡਾ ਇਸ ਕੇਸ ਦਾ ਵਿਕਟਮ ਹੈ ਉਹਦੇ ਤੋਂ 50 ਲੱਖ ਦੀ ਫਰੋਤੀ ਡਿਮਾਂਡ ਕੀਤੀ ਸੀ ਸੋ ਉਹਦੇ ਬਿਹਾਫ ਤੇ ਅਸੀਂ ਐਫ ਆਈ ਆਰ ਨੰਬਰ 133 ਡੇਟਿਡ 6 9 2024 ਅੰਡਰ ਸੈਕਸ਼ਨ 308 2 308 4 ਔਰ 62 ਬੀ ਐਨ ਐਸ ਜਿਹੜੇ ਐਕਸਟਰਸ਼ਨ ਔਰ 511 ਆਪੀ ਸੀ ਦਾ ਇਕੁਇਲੈਂਟ ਹੈਗੇ ਉਹਦੇ ਤੇ ਪਰਚਾ ਦਰਜ ਕੀਤਾ ਸੀ ਪੁਲਿਸ ਸਟੇਸ਼ਨ ਤਲਵੰਡੀ ਸਾਬੋ ਕਿਉਂਕਿ ਜਿਹੜੀ ਕਾਲ ਸੀ ਉਸ ਏਰੀਆ ਚ ਆਈ ਸੀ ਸੋ ਆਫਟਰ दैट ਸੀਿੰਗ ਦ ਸੈਂਸਿਟੀਵਿਟੀ ਆਫ ਦਾ ਕ੍ਰਾਈਮ ਐਸਪੀ ਡੀ ਨੇ ਕੇਸ ਨੂੰ ਸੁਪਰਵਾਈਜ਼ ਕੀਤਾ ਅਲੋਂਗ ਵਿਦ ਦਾ ਡੀਐਸਪੀ ਡੀ ਰਾਜੇਸ਼ ਸ਼ਰਮਾ ਔਰ ਇਨਚਾਰਜ ਸੀਆਈਏ 2 ਦੀ ਟੀਮ ਇਸ ਕੇਸ 'ਤੇ ਲੱਗੀ ਰਹੀ ਔਰ ਡਿਊ ਟੂ ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇਨਵੈਸਟੀਗੇਸ਼ਨ ਸਾਨੂੰ ਅੱਜ ਸਕਸੈਸਫੁਲੀ ਜਦੋਂ ਇਸ ਕੇਸ 'ਚ ਅਸੀਂ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਨਾਂ ਹੈਗੇ ਸਾਹਿਲ ਸ਼ਰਮਾ ਰੈਜ਼ੀਡੈਂਟ ਆਫ ਮੋਬਾ ਅਸ਼ੋਕ ਕੁਮਾਰ ਰੈਜ਼ੀਡੈਂਟ ਆਫ ਮੋਬਾ ਇਨਾ ਦੋਨਾਂ ਤੋਂ ਸਾਨੂੰ ਇੱਕ ਬਾਈਕ ਮਿਲੀ ਹੈ ਸਪਲੈਂਡਰ ਵਿਦ ਅ ਨੰਬਰ ਪਲੇਟ ਔਰ ਇੱਕ ਪਿਸਤੌਲ ਦੇਸੀ 32 बोर ਬਰਾਮਦ ਹੋਈ ਹੈ ਅਲੋਂਗ ਵਿਦ ਟੂ ਲਾਈਵ ਰਾਉਂਡਸ ਔਰ ਇੱਕ ਮੋਬਾਈਲ ਬਰਾਮਦ ਹੋਇਆ ਔਰ ਜਿਹੜੇ ਬਾਕੀ ਦੋ ਦੋਸ਼ੀ ਹੈ ਉਹਨਾਂ ਦੇ ਨਾਮ ਹੈਗੇ ਮਨੀਸ਼ ਕੁਮਾਰ ਔਰ ਕੁਲਦੀਪ ਸਿੰਘ ਇਹ ਵੀ ਮੋਗੇ ਦੇ ਰਹਿਣ ਵਾਲੇ ਚਾਰੋਂ ਹੀ ਮੋਗੇ ਦੇ ਰਹਿਣ ਵਾਲੇ ਇਨਾ ਦੋਨਾਂ ਤੋਂ ਇੱਕ ਬਾਈਕ ਬਜਾਜ ਬਾਕਸਰ ਰੈੱਡ ਵਿਦਾਊਟ ਨੰਬਰ ਪਲੇਟ ਅਲੋਂਗ ਵਿਦ ਟੂ ਮੋਬਾਈਲਸ ਰਿਕਵਰ ਹੋਈ ਹੈ ਸੋ ਇਨਾ ਦੀ ਗ੍ਰਫਤਾਰੀ ਤੋਂ ਬਾਅਦ ਸਾਨੂੰ ਤਫਤੀਸ਼ 'ਚ ਪਤਾ ਲੱਗਾ ਹੈ ਜਿਹੜਾ ਇਸ ਕੇਸ ਦਾ ਮੁੱਖ ਦੋਸ਼ੀ ਹੈ ਦਵਿੰਦਰ ਪਾਲ ਸਿੰਘ ਉਰਫ ਗੋਪੀ ਲਾਹੌਰੀਆ ਇਹ ਵੀ ਮੋਗੇ ਦਾ ਰੈਂਡ ਵਾਲਾ ਹੈ ਇਹ ਜਿਹੜਾ ਹੈਗਾ ਗੋਪੀ ਲਾਹੌਰੀਆ ਇਹਨੇ ਬਠਿੰਡਾ ਚ ਨਾ ਸਾਰੇ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਇਹਨਾਂ ਦੇ ਇਸ ਗੋਪੀ ਲਾਹੌਰੀਆ ਦੇ ਕਹਿਣ ਤੇ ਹੀ ਇਹ ਜਿਹੜਾ ਫਰੋਤੀ ਦਾ ਇਹਨਾਂ ਨੇ ਪੈਸੇ ਹਾਸਲ ਕਰਨ ਲਈ ਸਾਡੇ ਸ਼ਹਿਰ ਵਿੱਚ ਸਾਡੇ ਜ਼ਿਲ੍ਹੇ ਚ ਆਏ ਸੀਗੇ ਔਰ ਜਿਹੜਾ ਗੋਪੀ ਲੋਹੜੀਆ ਹੈ ਇਹ ਪਿਛਲੇ 2 ਸਾਲਾਂ ਦੇ ਅਰਾਊਂਡ 2 ਇਅਰਸ ਤੋਂ ਕੈਨੇਡਾ 'ਚ ਬਠਾ ਹੈ ਤੇ ਉੱਥੋਂ ਇਹ ਵੱਖ-ਵੱਖ ਫੋਰਨ ਨੰਬਰਸ ਤੋਂ ਪੰਜਾਬ ਦੇ ਜਿਹੜੇ ਬਿਜ਼ਨਸ ਕਮਿਊਨਿਟੀ ਆ ਇਸ ਤਰ੍ਹਾਂ ਦੇ ਨੰਬਰ ਲੋਕਾਂ ਤੋਂ ਫਰੋਦੀ ਕਾਲਸ ਕਰਦਾ ਆ ਰਿਹਾ ਹੈ ਤੇ ਇੱਕ ਹੋਰ ਚੀਜ਼ ਜਿਹੜੀ ਸਾਡੀ ਹੰਤਰ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਵਨ ਆਫ ਦਾ ਫੋਰ ਅਕਿਊ ਸਾਹਿਲ ਸ਼ਰਮਾ ਇਹਨੇ ਅਰਾਊਂਡ ਅਪ੍ਰੀਲ ਯਾ ਮਈ ਪਿਛਲੇ ਸਾਲ ਦੀ ਆਪਣੇ ਕੋਰ ਦੋਸਤ ਲਵਪ੍ਰੀਤ ਨਾ ਦੇ ਬੰਦਾ ਜੋ ਵੀ ਮੋਗਾ ਨੂੰ ਹੀ ਬਿਲੋਂਗ ਕਰਦਾ ਹੈ ਗੋਪੀਲ ਹਰਿਆ ਦੇ ਕੈਂਟ ਤੇ ਇਹ ਦੋਨੋਂ ਦੋਨਾਂ ਨੇ ਰਲ ਕੇ ਇੱਕ ਪਿੰਡ ਬਿਰਮੀ ਪਿੰਡ ਲੁਧਿਆਣੇ ਚ ਉੱਥੇ ਘਰ ਦੇ ਬਾਰੇ ਇੱਕ ਫਰੋਤੀ ਭਰੀ ਚਿੱਠੀ ਸੁਟਕੇ ਆਏ ਸੀਗੇ ਉਹ ਜਿਹੜੀ ਸਾਡੀ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚ ਪਤਾ ਲੱਗੇ ਤੇ ਹੁਣ ਅਸੀਂ ਇਹਨਾਂ ਨੂੰ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਜੇ ਕੋਈ ਸਾਨੂੰ ਇਹਦੇ ਚੋਂ ਕੋਈ ਹੋਰ ਵੀ ਪੁਰਾਣੇ ਕੇਸਿਸ ਟਰੇਸ ਹੁੰਦੇ ਉਹ ਦੀ ਸਾਨੂੰ ਉਮੀਦ ਹੈ ਔਰ ਇਹਨਾਂ ਸਾਰੇ ਜਿਹੜੇ ਦੋਸ਼ੀ ਹੈਗੇ ਚਾਰ ਇਹਨਾਂ ਦੀ ਏਜ ਬ੍ਰੈਕਟ ਜੀ 23 ਸਾਲ ਤੋਂ ਲੈ ਕੇ 31 ਤੱਕ ਦਾ ਹੈਗਾ ਸਾਹਿਲ 23 ਸਾਲ ਦਾ अशोक 24 ਮਨੀਸ਼ 26 ਔਰ ਕੁਲਦੀਪ ਸਿੰਘ 31 ਤੇ ਜਿਹੜੇ ਸਾਹਿਲ ਔਰ अशोक ਹੈ ਇਹਨਾਂ ਦੋਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ ਜਿਹੜਾ ਸਾਹਿਲ ਹੈ ਇਹਦੇ ਤੇ 9 April 24 ਚ ਅਸਲਾ ਐਗਡਾ ਪਰਚਾ ਮੋਗੇ ਚ ਦਰਜ ਔਰ अशोक ਕੁਮਾਰ ਉਹਦੇ ਤੇ 2024 ਚ ਹੀ ਇੱਕ ਚੋਰੀ ਦਾ ਮਕਦਮਾ ਸਿਟੀ ਮੋਗਾ ਥਾਣੇ ਚ ਦਰਜ ਹੈ ਤੇ ਜਿਹੜਾ ਇਹਦਾ ਮੁੱਖ ਦੋਸ਼ੀ ਹੈਗਾ ਜਿਹੜਾ ਬਾਹਰ ਬੈਠਾ ਹੈ ਬੋਪੀ ਲੋਹਾਰੀਆ ਇਹਦੇ ਤੇ ਹੁਣ ਤੱਕ 8 ਮੁਕਦਮੇ ਪਹਿਲਾਂ ਦਰਜ ਹੈ ਜਿਨ੍ਹਾਂ ਚੋਂ 6 ਮੁਕਦਮੇ ਮੋਗਾ ਚ ਦਾਖਲ ਦਰਜ ਹੋਏ ਇੱਕ ਜਗਰਾਉਂ ਚ ਤੇ ਇੱਕ ਬਟਿੰਡਾ ਚ ਔਰ ਇਹਨਾਂ 8 ਪਰਚਿਆਂ ਚ 6 ਮੁਕਦਮੇ ਅਸਲਾ ਐਕਟ ਔਰ ਇੱਕ ਪਰਚੇ ਚ ਐਨਡੀਪੀਐਸ ਵੀ ਹੈ ਔਰ ਦੋ ਪਰਚੇ ਐਕਸਟਰਸ਼ਨ ਦੇ ਆਲਰੇਡੀ ਅਦਰ ਤੇ ਲੌਂਚਡ ਹੈ ਇੱਕ ਵਿਅਕਤੀ ਨੇ ਮੰਗੀ ਸੀ ਜਿਹੜਿਆ ਵਾਇਪਰ ਨੇ ਕਿ ਇਹਨਾਂ ਪ੍ਰੋਗਰਾਮ ਤੋਂ ਇਹਨਾਂ ਕਿੰਨਾ ਖਤਰਾ ਪੈ ਰਿਹਾ ਹੈ ਫਰੋਤੀ ਜੀ ਜੋ ਸਾਨੂੰ ਮਦਈ ਨਿਰਦੇਸ਼ ਦੱਸਿਆ 50 ਲੱਖ ਦੀ ਫਰੋਤੀ ਦੀ ਡਿਮਾਂਡ ਸੀਗੀ ਤੇ ਜਿਹੜਾ ਤੁਸੀਂ ਵੈਪਨ ਕਹਿ ਰਹੇ ਹੋ ਉਹ ਸਾਨੂੰ ਸਾਹਿਲ ਔਰ ਅਸ਼ੋਕ ਤੋਂ ਗ੍ਰਾਮਤ ਹੋਇਆ ਦੇਖੋ ਜੀ ਮੈਂ ਗਲੋਰੀਫਾਈ ਨਹੀਂ ਕਰਨਾ ਚਾਹਵਾਂਗੀ ਪਰ ਉਹਦੇ ਤੇ ਕਿਉਂਕਿ ਅਟ ਪਰਚੇ ਦਰਜ ਹੈ और इस तरह के हीनियस क्राइम लोगों को इंटिमिडेट करके उन्हें तो फ्रॉडी मांगता है सो ही इज डेफिनेटली वन ऑफ द गैंगस्टर ओनली मोकाबिले से दूरी बहुत है ये इस तरह ने तो मोकाबिले में कैसे कर देखो जी हम जरा व्यापारी तो बठिंडे का ही उन्हें सू अप्रोच किया बट मोगा कोई आई थिंक एडजॉइनिंग ही डिस्ट्रिक्ट है इन्ना साढ़े तो दूर नहीं बट यस ये जो अस रिमांड लैके हो भी खुलासे पता लगन के वाई डिड दे टारगेट हो हाँ सीरी वाले चेक कर दे भी पहला भी केसेस चिकी होया अदरवाज़ ऐसी पूरा बिकॉज़ ही इज़ द मेन किंगपेन ऑफ़ दिस केस सो डेफिनेटली ऐसी जो भी प्रोसीजर डॉक्टर उनके पास पर लो ओ कराए ਇਹ ਤੋਂ ਕੋਲਾਈਸ ਕੋਪੀਲ ਹੋ ਗਿਆ ਤੇ ਸਹੀ ਹੈ ਕਿ ਇਹਨਾਂ ਦੀ ਆਪ ਜੀ ਦੀ ਜੋ ਉਹਦੇ ਟੈਮ ਜਿਹੜੀ ਜੀ ਸਾਨੂੰ ਕੰਪਲੇਂਟ ਆਈ ਹੈ ਉਹ ਨੰਬਰ ਫੋਰਨ ਬੇਸਿਕਾ ਤੇ ਉਹਨੇ ਅਲੈਜ ਕੀਤਾ ਕਿ ਮੈਂ ਗੋਪੀ ਲਾਹੌਰਿਆ ਬੋਲ ਰਿਹਾ ਤੇ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕੀਤਾ ਸੀ ਤੇ ਇਹ ਜਿਹੜੇ ਹੁੰਦੇ ਆ ਉਹਨੇ ਹੀ ਐਸ ਪਰ ਜੋ ਹੁਣ ਤੱਕ ਦੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ ਉਹਨੇ ਹੀ ਇਹਨਾਂ ਨੂੰ ਭੇਜਿਆ ਸੀ ਦੇਖੋ ਜੀ ਮੈਂ ਜ਼ਿਆਦਾ ਇਹਦੀ ਰਿਵੀਲ ਨਹੀਂ ਕਰਾਂਗੀ ਬਟ ਯੈਸ ਇਟ ਇਜ਼ ਨਾਟ ਅ ਰੈਗੂਲਰ ਕਾਲ ਮੈਂ हम बता तक ता जो है ना तो भी, तो तो भी पता लग रहा है कि वो कनाडा बैठा है बट आई कैन कंफर्म इट बिकॉज़ इंटरनेशनलली कई तरह दी एप्स यूज़ करके भी अपनी लोकेशन मतलब गुड कर दे तो तक केड़ी बात सामने आई है जी फ्रॉटी लैंड आए तो थोड़ी गिफ्ट जाके या जा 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 कोई वो टेक्निकल सिस्टम बाकी मैं ज्यादा डिटेल हले स्टेज पे नहीं मिल करना चाहूंगा

ਤਲਵੰਡੀ ਬਿਜ਼ਨਸ ਕਰਦੇ ਮੈਂ ਨਹੀਂ ਰਿਵੀਲ ਕਰਾਂਗੀ ਪਾਲੀ ਦਾ ਸੋਕੇ ਜਮਾਨਤ ਤਸੀਲ ਕ੍ਰਿਸ਼ਤੀ ਦੀ ਉਪਰ ਰਿਜ਼ਿਡੈਂਟ ਲੋਕੇ ਦਾ ਹੋਏ ਇਹ ਜੀ ਮੈਂ ਹਲੇ ਦੱਸ ਨਹੀਂ ਸਕਦੀ ਬਟ ਉਹਦੇ ਤੇ ਪਰਚਾ ਜ਼ਰੂਰ ਦਰਜੋ ਪਿਛਲੇ ਸਮੇਂ ਦੀ ਗੱਲ ਕਰੀ ਜੀ ਤਲਵੰਡੀ ਆਪਨਾ ਹਾਈ ਪ੍ਰਾਈਮ ਨੂੰ ਲੈ ਕੇ ਜਿਸ ਦਾ ਕੁਝ ਹੀ ਅਸੀਂ ਇੱਕ ਕੌਗ ਦੀ ਗੱਲ ਕਰ ਰਹੇ ਹਾਂ ਜਾਂ ਕ੍ਰਾਈਮ ਦੀ ਗੱਲ ਕਰਨੀ ਕੋਈ ਉਸ ਤੋਂ ਬੰਦਾ ਟੜਿਆ ਹੈ ਇਹ ਨਾਲ ਦਾ ਵੀ ਗੱਲ ਸਾਹਮਣੇ ਆਈ ਹੁਣ ਤੱਕ ਦੀ ਤਸਦੀਕ ਚਤਾ ਜੀ ਤਲਵੰਡੀ ਦਾ ਕੋਈ ਨਹੀਂ ਮਿਲਿਆ ਚਾਰੇ ਮੋਗੇ ਦੇ ਹੈਗੇ ਬਾਕੀ ਜੇ ਕਿਸੇ ਦਾ ਰੋਲ ਆਉਂਦਾ ਤਾਂ ਟੇਕ ਐਕਸ਼ਨ ਹੋਣਾ ਕੀ ਕਾਰ ਸੀ ਲੋਕਲ ਸੀ ਜਾਂ ਆਨਸਟਰਨ ਨੰਬਰ ਦੀ ਸੀ ਕਾਲ ਜੀ ਫੋਰਨ ਨੰਬਰ ਦੀ ਸੀਗੀ ਲੋਕਲ ਨਹੀਂ ਸੀ ਹਾਂਜੀ ਥੈਂਕ ਯੂ ਮੈਡਮ ਉਹ ਤੋਂ ਬਾਈਕ ਸੀ ਹੈ ਤਿੰਨ ਨੰਬਰ ਦਿੱਤਾ ਅਜੇ ਓਟੋ ਬਿਨਾ ਨੰਬਰ ਤੋਂ ਗੁਰਿਆ ਬਾਈਕ ਬਿਨਾ ਨੰਬਰ ਤੋਂ ਹੀ ਗਏ ਤਾਂ ਕਾਰਵਾਈ ਹੋ ਰਹੀ ਹੈ ਕਿ ਨਹੀਂ ਇਸ ਦੇ ਪਿਛੇ ਸਰਕਾਰੀਆਂ ਹੁੰਦੀਆਂ ਵੀ ਹੈ ਵੀ ਇੰਪਾਉਂਡ ਵਹੀਕਲਸ ਆਲਸੋ ਬਟ A ਸਪੈਸਿਫਿਕ ਦਾ ਮੈਂ ਤੁਹਾਨੂੰ ਡੀਟੇਲ ਜੇ ਦੱਸਿਆ ਜੋ ਅਸੀਂ ਇਹਨਾਂ ਨੂੰ ਕਾਬੂ ਕੀਤਾ ਉਹ ਬਾਈਕ ਵਨ ਵਾਸ ਵਿਦ ਨੰਬਰ ਵਨ ਵਾਸ ਵਿਦਾਊਟ ਨੰਬਰ ਇਕ ਵੱਡਾ ਮਾਝੇ ਕਬੱਡੀ ਐਸੋਸੀਏਸ਼ਨ ਦੀ ਚੋਂ ਕਮਿਟੀ ਦੇ ਕਾਰਜਿਲਾਂ ਪਰਮਾਡੀਐਸ ਸਾਹਿਬ ਇਥੇ ਮੌਜੂਦ ਸਨ ਉਸ ਤੱਕ ਹੀ ਲਾਇਲ ਰਹੇ ਪ੍ਰਸ਼ਾਦ ਜੀ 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 ਸਹੀ ਸਹੀ ਆਈ ਥਿੰਕ ਇ ਇਸ ਇਹ ਤਾਂ ਸੀਮਿਤ ਰੱਖਿਆ that is a separate separate topic thank you ਇੱਕ ਮਿੰਟ ਜੀ ਇੱਕ ਮੈਂ ਤੁਹਾਨੂੰ ਦਵਾ ਰਿਹਾ ਹਾਂ